ਇੱਥੇ ਯਾਤਰੂਆਂ ਨੂੰ ਆਵਾਜ਼ ਨਹੀਂ ਮਾਰਨੀ ਜ਼ੋਰ ਜ਼ੋਰ ਦੀ। ਚੱਪਲਾਂ ਲੈ ਲਓ, ਆਹ ਲੈ ਲਓ, ਉਹ ਲੈ ਲਓ, ਹੈਨਾ?
ਆਪੇ ਆ ਜਾਣਾ ਉਹਨਾਂ ਨੇ।
ਇਹ ਗੁਰੂ ਘਰ ਦੀ ਨਗਰੀ ਆ, ਆਪਾਂ ਮੱਛੀ ਬਾਜ਼ਾਰ ਨਹੀਂ ਬਣਾਉਣਾ ਹੈ। ਤੁਹਾਨੂੰ ਇੱਕ ਮਿੰਟ, ਤੁਹਾਨੂੰ ਲੱਗਦਾ ਇਸ ਤਰ੍ਹਾਂ ਕਿ ਨਹੀਂ ਵੀ ਤੁਸੀਂ ਮੱਛੀ ਬਾਜ਼ਾਰ 'ਚ ਖਲੋਤੇ ਜੀ? ਲੱਗਦਾ ਨਾ ਤੁਹਾਨੂੰ? ਪਰ ਤੁਸੀਂ ਦੱਸੋ, ਆਹ ਸਾਹਮਣੇ ਦਰ ਕਿਹਦਾ ਵਾ? ਗੁਰੂ ਰਾਮਦਾਸ ਜੀ ਦਾ ਨਾ। ਤੁਹਾਨੂੰ ਜਦੋਂ ਦੁੱਖ ਹੁੰਦਾ, ਤੁਸੀਂ ਉੱਥੇ ਜਾਂਦੇ ਜੇ ਨਾ? ਤੇ ਤੁਸੀਂ ਮੈਨੂੰ ਇੱਕ ਗੱਲ ਦੱਸੋ, ਜੇ ਤੁਹਾਨੂੰ ਦੁੱਖ ਹੁੰਦਾ, ਤੁਸੀਂ ਅਰਦਾਸ ਉਹਦੇ ਅੱਗੇ ਕਰਦੇ ਜੇ, ਤੁਸੀਂ ਲੋਕਾਂ ਨੂੰ ਕੀ ਕਹਿੰਦੇ ਜੇ ਫਿਰ ਵੀ ਜੁੱਤੀਆਂ ਲੈ ਲਓ, ਆਹ ਲੈ ਲਓ? ਆ ਚੰਗੇ ਲੱਗਦੇ ਆ ਆਪਾਂ ਯਾਰ? ਤੁਹਾਡੀ ਆਵਾਜ਼ ਆ ਉਹ ਹੁੰਦਾ ਕਰੇ ਤੇ ਕੀ ਕਰੇ, ਤੁਹਾਡੀਆਂ ਆਵਾਜ਼ਾਂ ਹੀ ਨਹੀਂ ਖਤਮ ਹੁੰਦੀਆਂ। ਉਧਰੋਂ ਕੁਲਫੀ ਲੈ ਲਓ, ਉਧਰੋਂ ਸੋਡਾ ਲੈ ਲਓ, ਉਧਰੋਂ ਦੁੱਧ ਲੈ ਲਓ। ਦਰਸ਼ਨ ਕਰਨ ਆਏ ਹੁੰਦੀ ਸੰਗਤ, ਕੋਈ ਦੁੱਖ ਪਰੇਸ਼ਾਨੀ 'ਚ ਹੁੰਦਾ ਵਾ, ਨਾ ਐ ਕਰਿਆ ਕਰੋ। ਜਿੰਨੇ ਤੁਹਾਡੀ ਕਰਮ ਕਰਮਾਂ 'ਚ ਹੈਗੇ ਨਾ, ਉਹ ਤੁਹਾਨੂੰ ਮਿਲ ਹੀ ਜਾਣੇ ਆ। ਤੁਹਾਡੇ ਦਾ ਆਵਾਜ਼ਾਂ ਮਾਰਨਾ, ਕਿਸੇ ਨੇ ਖਿੱਚ ਕੇ ਨਹੀਂ ਆ ਜਾਣਾ ਅੰਦਰ। ਤੇ ਇਹਨੂੰ ਅਣਗਹਿਲੀਆਂ ਨਾ ਕਰਿਓ। ਇਹ ਨਾ ਕਿ ਵੀ ਅੱਜ ਸੁਣ ਕੇ ਤੇ ਕੱਲ ਜੇ ਮੈਂ ਇੱਥੇ ਕਿਸੇ ਦੀ ਆਵਾਜ਼ ਸੁਣ ਲਈ ਤੇ ਮੈਂ ਫੇਰ ਨਾ ਕਹਾਂ ਮੈਂ ਸਖਤ ਕਾਰਵਾਈ ਚੁੱਕਣੀ ਜੇ ਕੋਈ। ਤੁਹਾਨੂੰ ਕਹਿੰਦੇ ਆ ਮੈਂ, ਭਾਵੇਂ ਆਪਣੇ ਮਾਲਕਾਂ ਨੂੰ ਸੱਦ ਕੇ ਹੁਣੇ ਦੱਸ ਦਿਓ ਜਿਹੜੀ ਗੱਲ ਦੱਸਣੀ ਕਿਸੇ ਨੇ ਵੀ।
ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਸਾਰੇ ਸਿੰਘ ਇੱਥੇ ਰਹਿੰਦੇ ਜੇ।
ਇੱਥੇ ਆਵਾਜ਼ ਨਹੀਂ ਆਉਣੀ ਚਾਹੀਦੀ ਕਿਸੇ ਦੀ, ਸ਼ਾਂਤੀ ਰੱਖਿਆ।